ਅ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਮੌਜੂਦਾ ਮੁਖੀ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਜਥੇਦਾਰ ਦਾਸ ਜਥੇਦਾਰ ਸਤੀਸ਼ ਸਿੰਘ ਫਗਵਾੜਾ। ਇਹ ਇਹ ਮੈਂ ਜਿਹੜੀ ਤੁਸੀਂ ਮੈਨੂੰ ਸਵਾਲ ਪੁੱਛਿਆ ਜੀ ਕਿ ਇਹ ਆਏ ਦਿਨ ਘਟਨਾਵਾਂ ਕੋਈ ਨਾ ਕੋਈ ਵਾਪਰ ਰਹੀਆਂ, ਜਿਹਦੇ ਵਿੱਚ ਪ੍ਰਵਾਸੀ ਜਿਨ੍ਹਾਂ ਨੂੰ ਕਿ ਮੈਨੂੰ ਲੱਗਦਾ ਕਿ ਪ੍ਰਸ਼ਾਸਨ ਵੱਲੋਂ ਸ਼ਾਇਦ ਖੁੱਲ੍ਹ ਮਿਲੀ ਹੋਈ ਆ, ਪ੍ਰਸ਼ਾਸਨ ਤੇ ਸਰਕਾਰਾਂ ਵੱਲੋਂ, ਕਿ ਆਏ ਦਿਨ ਹਜੇ ਆਪਣਾ ਹੁਸ਼ਿਆਰਪੁਰ ਦੇ ਵਿੱਚ ਇੱਕ ਛੋਟੇ ਜਿਹੇ ਮਾਸੂਮ ਬੱਚੇ ਦਾ ਬੜੀ ਬੇਰਹਿਮੀ ਨਾਲ ਕਤਲ ਕੀਤਾ ਕਿ ਉਹਦੇ ਸਿਵੇ ਦੀ ਅੱਗ ਹਜੇ ਠੰਡੀ ਨਹੀਂ ਹੋਈ। ਮੈਨੂੰ ਲੱਗਦਾ ਕਿ ਉਹਦਾ ਦਰਦ ਹਜੇ ਸਾਡੇ ਸੀਨੇ ਦੇ ਵਿੱਚ ਹਜੇ ਉਸੇ ਤਰ੍ਹਾਂ ਮੌਜੂਦ ਹੈ ਕਿ ਆਏ ਦਿਨ ਹੋਰ ਘਟਨਾਵਾਂ ਵੀ ਵਿੱਚ ਹੋਈਆਂ। ਤੇ ਕੱਲ੍ਹ ਜਿਹੜੀ ਇੱਕ ਘਟਨਾ ਹੋਈ ਆ, ਆਪਣਾ ਮਨੀ ਜੋ ਆਪਣਾ ਸਿੰਘ ਹੈ, ਉਨੱਤੀ ਸਾਲ ਦਾ ਸਿੰਘ ਹੈ, ਜਿਹਨੂੰ ਕਿ ਭਈਆਂ ਨੇ ਬੜੀ ਬੇਰਹਿਮੀ ਦੇ ਨਾਲ ਪੱਥਰ ਮਾਰ ਕੇ ਮਾਰਿਆ। ਉਸ ਅ, ਆਪਣੇ ਸਿੰਘ ਨੇ ਜਦੋਂ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਹਨੇ ਅ, ਪਾਣੀ 'ਚ ਛਾਲ ਮਾਰ ਦਿੱਤੀ ਕਿ ਸ਼ਾਇਦ ਮੈਂ ਬਚ ਜਾਵਾਂ, ਲੇਕਿਨ ਉਹਨਾਂ ਦੀ ਦਰਿੰਦਗੀ ਦੇਖੋ ਕਿ ਪੱਥਰ ਮਾਰ ਰਹੇ ਆ, ਪੱਥਰ ਮਾਰ ਰਹੇ ਆ ਕਿ ਉਹ ਮਰ ਜਾਵੇ। ਉਹਦੇ ਕਿਤੇ ਇੱਕ ਕਿਸੇ ਜਗ੍ਹਾ ਤੇ ਪੱਥਰ ਜ਼ੋਰ ਦੀ ਲੱਗਾ, ਜਿਹਦੇ ਨਾਲ ਉਹ ਕਹਿੰਦੇ ਡੁੱਬ ਗਿਆ ਤੇ ਹਜੇ ਤੱਕ ਪ੍ਰਸ਼ਾਸਨ ਕੋਲ ਉਹਦੀ ਲਾਸ਼ ਨਹੀਂ ਲੱਭੀ। ਕਹਿੰਦੇ ਡੀਸੀਪੀ ਸਾਹਿਬ, ਮੈਨੂੰ ਤੁਹਾਡੇ ਤੋਂ ਪਤਾ ਲੱਗਾ ਕਿ ਕੱਲ੍ਹ ਆਏ ਸੀ, ਉਹ ਆਸ਼ਵਾਸਨ ਦੇ ਕੇ ਗਏ ਆ। ਆਸ਼ਵਾਸਨ ਤਾਂ ਅਸੀਂ ਬਹੁਤ ਚਿਰਾਂ ਤੋਂ ਇਹਨਾਂ ਦੇ ਸੁਣਦੇ ਆ, ਲੇਕਿਨ ਇਹ ਪ੍ਰਸ਼ਾਸਨ ਦੀ ਨਲਾਇਕੀ ਆ। ਮੈਂ ਇਸ ਨੂੰ ਪ੍ਰਸ਼ਾਸਨ ਦੀ ਨਲਾਇਕੀ ਸਮਝਦਾ ਔਰ ਸਿਆਸਤਦਾਨਾਂ ਦੀ ਇਹਦੇ ਵਿੱਚ ਗੰਦੀ ਸਿਆਸਤ ਸਮਝਦਾ ਜੀ।